ਹਾਂਜੀ, ਕੀ ਹੋਇਆ ਅੰਗੂਠਾ?
ਇਹ ਤਾਂ ਨਾ ਜ਼ਖਮ ਹੋ ਗਿਆ ਸੀ। ਮੈਂ ਪਹਿਲਾਂ ਤਾਂ ਸਾਧ ਸੰਗਤ ਸਾਰੀ ਨੂੰ ਤੇ ਨਗਰ ਨਿਵਾਸੀ ਦੇ ਨੇੜੇ ਨੇੜੇ ਵੀਰਾਂ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਵੀ ਇੱਕ ਯਕੀਨ ਕਰਨ ਵਾਸਤੇ ਵੀ ਮੈਂ ਨਾ ਘਰੇ ਪੈਰਾਂ ਤੋਂ ਨੰਗਾ ਥੋੜ੍ਹਾ ਜਿਹਾ ਚੱਲਦਾ ਹੁੰਦਾ ਸਵੇਰੇ ਸਵੇਰੇ, ਤੇ ਇੱਕ ਅੰਗੂਠੇ ਦੇ ਵਿੱਚ ਰੋੜੀ ਵੱਜ ਗਈ ਸੀ। ਮੇਰੇ ਪੈਰ ਸੁੱਤੇ ਹੋਏ ਸੀ, ਮੈਨੂੰ ਪਤਾ ਨਹੀਂ ਲੱਗਾ, ਤੇ ਉਹ ਜ਼ਖਮ ਬਣਦਾ ਬਣਦਾ ਬਣ ਗਿਆ, ਹੱਡੀ ਤੱਕ ਪਹੁੰਚ ਗਿਆ ਸੀ। ਤੇ ਜਿਹੜਾ ਕਿ ਮੈਂ ਮੁੜ ਕੇ ਇਲਾਜ ਕਰਾਉਂਦਾ ਰਿਹਾ ਇੱਧਰੋਂ ਉੱਧਰੋਂ ਵੀ ਸਾਰੇ ਦੇ ਅੰਗੂਠਾ ਅੱਧਾ ਗਲ ਚੁੱਕਾ ਸੀ, ਵਿੱਚ ਮੋਰੀ ਸੀ, ਹੱਡੀ ਦਾ ਵੀ ਰੰਗ ਬਦਲ ਗਿਆ ਸੀ। ਮੈਂ ਫਿਰ ਇਹਨੂੰ ਦਿਖਾਇਆ ਜਾ ਕੇ ਮੁਕਤਸਰ ਸਾਹਿਬ ਹਸਪਤਾਲ ਵਿੱਚ, ਉਹ ਆਪਰੇਸ਼ਨ ਕਰਦੇ ਨੇ ਪੈਰਾਂ ਹੱਡੀਆਂ ਦੇ। ਉਹ ਕਹਿਣ ਲੱਗਾ ਵੀ ਇਹ ਕੱਟਣਾ ਪੈਣਾ ਸੌ ਪਰਸੈਂਟ, ਪਰ ਤੁਸੀਂ ਇੱਕ ਵਾਰ ਬਠਿੰਡੇ ਹਸਪਤਾਲ ਵਿਖਾ ਲਓ, ਆਪਾਂ ਦੋ ਡਾਕਟਰ ਦੀ ਰਾਏ ਲੈ ਲਈਏ। ਫਿਰ ਮੈਂ ਬਠਿੰਡੇ ਗਿਆ, ਉਹਨੇ ਵੀ ਆਖਿਆ ਵੀ ਛੇਤੀ ਕਟਾ ਲਾ, ਜੇ ਨਹੀਂ ਕੱਟਿਆ ਜਾਏਗਾ ਤੇ ਫਿਰ ਪੈਰ 'ਚ ਨੁਕਸ ਪੈ ਜਾਏਗਾ, ਫਿਰ ਪੈਰ ਕੱਟਣਾ ਪਵੇਗਾ। ਫਿਰ ਮੇਰਾ ਮਨ ਨਹੀਂ ਖਲੋਤਾ, ਮੈਂ ਡਾਕਟਰ ਪ੍ਰਗਟ ਸਿੰਘ ਕੋਲ ਆਇਆ। ਮੈਂ ਕਿਹਾ ਡਾਕਟਰ ਸਾਹਿਬ, ਅੱਗੇ ਵੀ ਤੂੰ ਇਲਾਜ ਕਰਦਾ ਰਿਹਾ, ਹੁਣ ਵੀ ਤੈਨੂੰ ਕਟਾਉਣਾ ਪਏਗਾ ਤਾਂ ਹੁਣ ਇਹਦਾ ਕੀ ਕਰਾਂਗੇ, ਪੈਰ ਹੁਣੇ ਕੱਟਿਆ ਗਿਆ, ਕੱਲ੍ਹ ਨੂੰ ਬਿਮਾਰੀ ਵੱਧ ਗਈ ਤਾਂ। ਡਾਕਟਰ ਸਾਹਿਬ ਆਂਹਦਾ ਵੀ ਤੂੰ ਇਹਨੂੰ ਕਟਾ ਨਾ, ਤੂੰ ਰਹਿਣ ਦੇ, ਆਪਾਂ ਇਲਾਜ ਕਰਦੇ ਹਾਂ। ਮੈਂ ਆਖਿਆ ਯਾਰ ਇਲਾਜ ਕਰਦਾ ਕਰਦਾ ਕਿਤੇ ਉਹ ਨਾ ਹੋਵੇ ਕਿਤੇ ਮੈਨੂੰ ਜ਼ਿਆਦਾ ਹੀ ਵਧਾਉਣ ਜਾਂ ਵੱਧ ਜਾਵੇ। ਮੈਂ ਫਿਰ ਘਰੇ ਵੀ ਗੱਲ ਕੀਤੀ ਵੀ ਡਾਕਟਰ ਸਾਹਿਬ ਤਾਂ ਆਹ ਗੱਲ ਕਹਿੰਦੇ ਨੇ, ਤੇ ਰਿਸ਼ਤੇਦਾਰ ਵੀ ਸਾਰੇ ਚਿੰਤਤ ਸੀ ਤੇ ਪਰਿਵਾਰ ਵਾਲੇ ਵੀ ਜੇ ਪੈਰ ਅੰਗੂਠਾ ਵੱਢਿਆ ਗਿਆ ਤਾਂ ਫਿਰ ਕਾ ਪੈਰ ਹੀ ਵੱਢੀਚੇਗਾ ਤਾਂ ਬੜੀ ਬਹੁਤ ਮੁਸ਼ਕਲ ਆ ਜਾਏਗੀ। ਪਰ ਡਾਕਟਰ ਸਾਹਿਬ ਨੇ ਮੈਨੂੰ ਮਜਬੂਰ ਕੀਤਾ ਵੀ ਇਹ ਤੂੰ ਮੇਰੀ ਦੀ ਜ਼ਿੰਮੇਵਾਰੀ ਇਹ, ਜੇ ਤੂੰ ਮਤਲਬ ਵੀ ਤੇਰੇ ਅੰਗੂਠੇ ਨੂੰ ਕੁਝ ਹੋ ਜੇ ਤਾਂ ਤੇ ਇਲਾਜ ਕਰ ਤੂੰ ਇਹਦਾ ਜਿਹੜਾ ਮੈਂ ਤੈਨੂੰ ਦੱਸਾਂਗਾ। ਜਾਂ ਮੈਂ ਕਿਹਾ ਚੱਲ ਕੋਈ ਨਹੀਂ, ਵੇਖੀ ਜਾਏਗੀ, ਹੁਣ ਗੁਰਮੁਖ ਬੰਦਾ ਹੈ। ਤੇ ਡਾਕਟਰ ਸਾਹਿਬ ਦੇ ਅੱਗੇ ਵੀ ਮੈਂ ਸ਼ੂਗਰ ਦਾ ਇਲਾਜ ਕਰਾਇਆ ਸੀ, ਮੈਨੂੰ ਮੁੜ ਕੇ ਸ਼ੂਗਰ ਨਹੀਂ ਵਧੀ ਨਾ ਘਟੀ, ਵੀ ਸਹੀ ਰਹੀ ਬਿਲਕੁਲ, ਪੰਜ ਸੱਤ ਸਾਲ ਹੋ ਗਏ ਆ। ਤੇ ਮੈਂ ਮਾਲਕ ਦੇ ਆਸਰੇ ਤੇ ਮੈਂ ਇਹਨਾਂ ਦੀ ਗੱਲ ਮੰਨ ਕੇ ਤੇ ਇਲਾਜ ਸ਼ੁਰੂ ਕਰ ਛੱਡਿਆ। ਕੁਛ ਉਹ ਮੇਰੀਆਂ ਨਾੜਾਂ ਬੰਦ ਸੀ ਤੇ ਜਿਹੜਾ ਅੰਗੂਠਾ ਨਹੀਂ ਵੱਜਦਾ, ਇਹਨਾਂ ਨੇ ਕੁਛ ਮੈਨੂੰ ਇੰਜੈਕਸ਼ਨ ਦਿੱਤੇ, ਉਹ ਲਾਏ, ਦਵਾਈ ਲਈ ਨਾਲ, ਤੇ ਮੇਰਾ ਅੰਗੂਠਾ ਜਦੋਂ ਵੱਜਣਾ ਸ਼ੁਰੂ ਹੋਇਆ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵੱਜ ਗਿਆ, ਜਦੋਂ ਨਾੜਾਂ ਚੱਲ ਪਈਆਂ। ਤੇ ਮੈਨੂੰ ਵਿਸ਼ਵਾਸ ਹੋ ਗਿਆ ਵੀ ਡਾਕਟਰ ਸਾਹਿਬ ਨੇ ਇੱਕ ਰੱਬ ਦਾ ਰੂਪ ਬਣ ਕੇ ਤੇ ਮੈਨੂੰ ਬਚਾਇਆ। ਚਲੋ ਇਹਨਾਂ ਵਿੱਚ ਵੀ ਪਰਮਾਤਮਾ ਵਸਿਆ ਤੇ ਮੇਰਾ ਪੈਰ ਬਚ ਗਿਆ। ਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਵੱਡਾ ਸਭ ਤੋਂ ਵੱਡੀ ਤਾਂ ਵਿਸ਼ਵਾਸ ਹੁੰਦਾ ਹੈ, ਜੇ ਵਿਸ਼ਵਾਸ ਕਰਦੀ ਤਾਂ ਮੇਰਾ ਪੈਰ ਹੁਣ ਮੈਨੂੰ ਅਮਨਦੀਪ ਹਸਪਤਾਲ ਅੰਮ੍ਰਿਤਸਰ ਵਾਲਿਆਂ ਦਾ ਅਜੇ ਵੀ ਫੋਨ ਆਉਂਦਾ, ਉਹਨਾਂ ਕੋਲ ਮੇਰਾ ਕਾਰਡ ਬਣਿਆ ਪਿਆ ਨਾ ਵੀ ਤੁਸੀਂ ਇਹਦਾ ਆਪਰੇਸ਼ਨ ਕਿਉਂ ਨਹੀਂ ਕਰਾਇਆ ਅੰਗੂਠੇ ਦਾ, ਅੰਗੂਠਾ ਤੁਹਾਡਾ ਕਟਾਉਣਾ ਚਾਹੀਦਾ ਸੀ। ਪਰ ਹੁਣ ਆਹ ਵੇਖ ਲਓ, ਅੰਗੂਠਾ ਦਿਖਦਾ ਪਿਆ, ਇੱਥੇ ਜ਼ਖਮ ਸੀ ਮੇਰੇ ਤੇ ਜਿਹੜੀ ਮੋਰੀ ਹੱਡੀ ਤੱਕ ਪਹੁੰਚੀ ਸੀ, ਤੇ ਹੁਣ ਐ ਬਿਲਕੁਲ ਠੀਕ ਹੈ। ਤੇ ਕਾਲਾ ਰੰਗ ਸੀ, ਜਿਸ ਤਰ੍ਹਾਂ ਨਾ ਇੱਕ ਮਰੇ ਹੋਇਆ ਪਿਆ ਹੁੰਦਾ ਨਾ ਕੋਈ ਚੀਜ਼, ਉਸ ਤਰ੍ਹਾਂ ਦੇ ਮਰਿਆ ਪਿਆ ਸੀ ਅੰਗੂਠਾ, ਤੇ ਜਿਹੜਾ ਅੱਜ ਬਿਲਕੁਲ ਹਰਿਆ ਨਵਾਂ ਨਰੋਆ। ਲੱਤ ਵੀ ਮੇਰੀ ਕਾਲੀ ਸੀ ਤੇ ਹੁਣ ਲਾਲ ਹੈ। ਤੇ ਇਸ ਕਰਕੇ ਮੈਂ ਇਹ ਕਹਿੰਦਾ ਵੀ ਜੇ ਸਾਰੇ ਭੈਣ ਭਰਾ ਵਿਸ਼ਵਾਸ ਕਰੋ ਤੇ ਆਪਣਾ ਇਲਾਜ ਡਾਕਟਰ ਸਾਹਿਬ ਤੋਂ ਕਰਾਓ, ਕਿਤੋਂ ਵੀ ਕਰਾਓ, ਤੇ ਛੇਤੀ ਕਾਹਲੀ ਕਰਕੇ ਤੇ ਕੋਈ ਆਪਦਾ ਸਰੀਰ ਦਾ ਨੁਕਸਾਨ ਨਾ ਕਰਾਈਏ।
ਇਹ ਕਿੱਥੇ ਰਹਿੰਦੇ ਡਾਕਟਰ ਸਾਹਿਬ?
ਇਹ ਡਾਕਟਰ ਸਾਹਿਬ ਤੇ ਧੀਰਾ ਪੱਤਰਾ ਪਿੰਡ ਦੇ ਵਿੱਚ ਸਾਰੇ ਤੋਂ ਛੋਟੂ ਲਾ ਵੀ ਨੇ, ਇਹਨੂੰ ਇਹਨਾਂ ਦਾ ਨਾਂ ਤੇ ਹੈਗਾ ਡਾਕਟਰ ਪ੍ਰਗਟ ਸਿੰਘ, ਪਰ ਅਸੀਂ ਕਈ ਵਾਰ ਪਿਆਰ ਨਾਲ ਦਾਊ ਵੀ ਕਹਿੰਦੇ ਇਹਨਾਂ ਨੂੰ ਤੇ ਸਾਡਾ ਪਿਆਰ ਵੀ ਹੈਗਾ। ਤੇ ਪਰ ਹੁਣ ਤਾਂ ਇਹਨਾਂ ਨੇ ਆ ਜਿਹੜਾ ਦਿਮਾਗ ਦੇ ਨਾਲ ਦਾ ਇਲਾਜ ਕੀਤਾ ਮੇਰਾ, ਤੇ ਬਹੁਤ ਹੀ ਵਿਸ਼ਵਾਸ ਜ਼ਿਆਦਾ ਮੈਨੂੰ ਬਣਿਆ।
ਤੁਹਾਨੂੰ ਕੱਲਿਆਂ ਨੂੰ ਰਮਾਨ ਆਇਆ ਕਿ ਹੋਰ ਵੀ ਕੋਈ ਮਰੀਜ਼ ਕਰਦੇ ਆ?
ਨਹੀਂ ਨਹੀਂ, ਬਹੁਤ ਜ਼ਿਆਦਾ ਇਹਨੂੰ ਆਇਆ, ਪਰ ਮੈਨੂੰ ਤਾਂ ਮੇਰੇ ਆਪਦੇ ਅਰਮਾਨ ਨਾਲ ਆਇਆ। ਪਹਿਲਾਂ ਤਾਂ ਮੇਰੀ ਸ਼ੂਗਰ ਵੱਧਦੀ ਬੜੀ ਹੁੰਦੀ ਸੀ, ਮੇਰਾ ਵਜ਼ਨ ਸੀ ਇੱਕ ਕੁਇੰਟਲ ਤੇ ਚਾਲੀ ਕਿਲੋ, ਤੇ ਸ਼ੂਗਰ ਇੰਨੀ ਵੱਧ ਜਾਂਦੀ ਹੁੰਦੀ, ਚਾਰ ਪੰਜ ਸੌ ਤੱਕ ਵੀ ਪਹੁੰਚ ਜਾਂਦੀ ਹੁੰਦੀ, ਤੇ ਮੈਂ ਆਖਦਾ ਵੀ ਮੇਰਾ ਬਚਣਾ ਹੀ ਔਖਾ ਹੈ। ਤੇ ਇਹਨਾਂ ਨੇ ਮੈਨੂੰ ਇੱਕ ਪੁੜੀਆਂ ਦਿੱਤੀਆਂ ਸੀ, ਮੇਰੇ ਖਿਆਲ ਮੈਂ ਦੋ ਢਾਈ ਮਹੀਨੇ ਖਾਧੀਆਂ ਸੀ, ਮੁੜ ਕੇ ਸ਼ੂਗਰ ਕੰਟਰੋਲ ਹੋ ਗਈ ਸੀ ਬਿਲਕੁਲ, ਤੇ ਅੱਜ ਤੱਕ ਕੰਟਰੋਲ ਹੈ। ਤੇ ਫਿਰ ਮੈਂ ਆਪਰੇਸ਼ਨ ਕਰਾ ਲਿਆ, ਜਦੋਂ ਵੱਖਰੀ ਬੈਠ ਵੀ ਮੈਂ ਵਜ਼ਨ ਘਟਾ ਲਿਆ, ਹੁਣ ਮੇਰਾ ਵਜ਼ਨ ਸਤੱਤਰ ਕਿਲੋ ਰਹਿ ਗਿਆ, ਇੱਥੇ ਟਿਕਿਆ, ਹੁਣ ਤਾਂ ਬਹੁਤ ਵਧੀਆ ਸਰੀਰ ਚੱਲ ਰਿਹਾ। ਬਾਕੀ ਮੈਂ ਕਦੋਂ ਵੀ ਚੈੱਕਅਪ ਕਰਾਉਣਾ, ਇਲਾਜ ਕਰਾਉਣਾ, ਡਾਕਟਰ ਸਾਹਿਬ ਕੋਲ ਹੀ ਆਉਣਾ, ਤਾਂ ਬਿਲਕੁਲ ਸਹੀ ਆ। ਮੈਂ ਇਸ ਤਰ੍ਹਾਂ ਆ ਜਿਵੇਂ ਕਿਤੇ ਦੁਬਾਰਾ ਜਨਮ ਹੋਇਆ ਹੁੰਦਾ ਹੈ। ਤੇ ਅੰਗੂਠੇ 'ਤੇ ਮੈਨੂੰ ਇੰਨੀ ਖੁਸ਼ੀ ਹੈ ਨਾ ਜਿਵੇਂ ਕੋਈ ਰੱਬ ਮਿਲ ਗਿਆ ਹੁੰਦਾ ਹੈ। ਇਸ ਤਰ੍ਹਾਂ ਪਰਿਵਾਰ ਵਾਲੇ ਬਹੁਤ ਖੁਸ਼ ਨੇ ਜੀ।
ਪਰਿਵਾਰ ਵਾਲੇ ਖੁਸ਼ ਨੇ ਹੁਣ?
ਹੁਣ ਤਾਂ ਕੋਈ ਵੀ ਮਾੜੀ ਮੋਟੀ ਗੱਲ ਹੋਵੇ ਤਾਂ ਕਹਿੰਦੇ ਵੀ ਤੂੰ ਡਾਕਟਰ ਸਾਹਿਬ ਨੂੰ ਫੋਨ ਕਰ, ਹੈਗੇ ਨੇ ਦੁਕਾਨ 'ਤੇ, ਤੇ ਜਾ ਆਇਓ। ਹਾਂਜੀ, ਤਾਂ ਸਾਰੇ ਕੋਲ ਠੀਕ ਹੈ, ਸਤਿ ਸ੍ਰੀ ਅਕਾਲ।
ਧੰਨਵਾਦ।